ਦੇਖੋ, ਸੰਦੀਪ ਸਿੰਘ ਸੰਨੀ ਜੋ ਗੁਰਸਿੱਖ ਹੈ, ਜਿਹਨੇ ਹਰ ਵੇਲੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲੇ sudhirsoori ਦਾ ਵੀ ਉਹਨੇ ਜਿਹੜਾ ਕਤਲ ਸੀ ਉਹ ਕੀਤਾ, ਉਹਨੂੰ ਮਾਰ ਕੇ ਬੜੀ ਵੱਡੀ ਸੇਵਾ ਉਹਨੇ ਕੀਤੀ ਹੈ, ਜੋ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਔਰ ਉੱਥੇ ਹੀ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ, ਜੋ ਖਾੜਕੂਵਾਦ ਦੇ ਸਮੇਂ ਜਿਹਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਤਸ਼ੱਦਦ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਬੇਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ। ਔਰ ਖਾਸ ਕਰਕੇ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਉਹ ਕਾਤਲ ਹੈ, ਉਹਨਾਂ ਨੂੰ ਸ਼ਹੀਦ ਉਹਨੇ ਕੀਤਾ। ਉਹ ਦੁਸ਼ਟ ਜਿਹੜਾ ਹੈ ਉਹ ਪਿਛਲੇ ਕੁਝ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਨੀ ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਤੂੰ ਉਸ ਵੇਲੇ ਪੈਦਾ ਹੋਇਆ ਹੁੰਦਾ ਤੇ ਤੇਰਾ ਵੀ ਹੁਣ ਤੱਕ ਪੁਲਿਸ ਮੁਕਾਬਲਾ ਬਣਾ ਕੇ ਤੈਨੂੰ ਮਾਰ ਦਿੱਤਾ ਜਾਂਦਾ, ਜਿਸ ਤੇ ਤੈਸ਼ ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਹੋਈ, ਲੜਾਈ ਦੌਰਾਨ ਉਹ ਜ਼ਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ। ਦੇਖੋ ਕਿੰਨਾ ਕੁ ਜ਼ਾਲਮ ਪੁਲਿਸ ਅਫਸਰ ਹੈ ਕਿ ਜਿਹਦੀ ਲਾਸ਼ ਲੈਣ ਤੋਂ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ, ਕਿਉਂਕਿ ਉਹਦਾ ਨਾਮ ਸੂਬਾ ਸਿੰਘ ਸੀ, ਔਰ ਆਪਣੇ ਆਪ ਨੂੰ ਉਹ ਸੂਬਾ ਸਰਹੰਦ ਕਹਿ ਕੇ ਪੇਸ਼ ਕਰਦਾ ਹੁੰਦਾ ਸੀ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਅਜਿਹਾ ਇੱਕ ਪੁਲਿਸ ਅਫਸਰ ਜਿਹੜਾ ਸਿੱਖੀ ਭੇਸ ਵਿੱਚ ਸੀ ਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿ ਕੇ ਤੇ ਸਿੱਖਾਂ ਦੇ ਕਤਲੇਆਮ ਕਰਨ ਵਾਲਾ ਜਿਹੜਾ ਪੁਲਿਸ ਅਫਸਰ ਸੀ, ਉਹ ਕਿੰਨਾ ਕੁ ਜ਼ਾਲਮ ਹੋ ਸਕਦਾ ਹੈ। ਉਸ ਜ਼ਾਲਮ ਦਾ ਦੁਨੀਆ ਤੋਂ ਤੁਰ ਜਾਣਾ ਔਰ ਉਹਦੇ ਤੋਂ ਬਾਅਦ ਸੰਦੀਪ ਸਿੰਘ ਸੰਨੀ ਉੱਤੇ ਜੋ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਕਿ ਅੰਨ੍ਹੇਵਾਹ ਪੁਲਿਸ ਵੱਲੋਂ ਡਾਂਗਾਂ ਦੇ ਨਾਲ ਕੁੱਟਮਾਰ ਕਰਨੀ, ਤਸ਼ੱਦਦ ਕਰਨਾ ਔਰ ਲਹੂ ਲੁਹਾਨ ਜਿਹੜਾ ਉਹਨੂੰ ਕੀਤਾ ਗਿਆ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ। ਔਰ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸੰਨੀ ਦੇ ਹੱਕ ਵਿੱਚ ਜਿਹੜਾ ਉਹ ਖੜ੍ਹੇ ਹੋਣਾ ਚਾਹੀਦਾ ਔਰ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਉਸ ਵੀਰ ਨੂੰ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।